ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਕੀ ਨਾਮ ਹੈ?
ਮੇਰਾ ਜੀ ਨਰਿੰਦਰ ਸਿੰਘ ਗਿੱਲ।
ਠੀਕ ਹੈ ਜੀ, ਇਹ ਪਿੰਡ ਤੇ ਤਹਿਸੀਲ ਵੀ ਦੱਸ ਦਿਓ।
ਇਹ ਜੀ ਅ, ਪਿੰਡ ਮਸਾਣੀ ਅ, ਤਹਿਸੀਲ ਟਿੱਬੀ, ਹਨੂਮਾਨਗੜ੍ਹ।
ਜੀ। ਠੀਕ ਹੈ ਜੀ। ਹਨੂਮਾਨਗੜ੍ਹ ਜ਼ਿਲ੍ਹਾ ਆ ਗਿਆ। ਵੀਰ ਜੀ, ਜਿਸ ਤਰ੍ਹਾਂ ਅਸੀਂ ਆ ਪੁਰਾਣੀ ਕਲੈਕਸ਼ਨ ਦੇਖ ਰਹੇ ਹਾਂ ਤੇ ਇਹਦੇ ਬਾਰੇ ਥੋੜਾ ਥੋੜਾ ਦੱਸ ਦਿਓ ਵੀ ਕਿਹੜੀਆਂ ਕਿਹੜੀਆਂ ਚੀਜ਼ਾਂ ਨੇ ਤੁਹਾਡੇ ਕੋਲ ਤੇ।
ਹਾਂ ਯੈਸ, ਹਾਂਜੀ ਹਾਂ, ਇਹ ਉੱਨੀ ਸੌ ਉਣਾਸੀ ਰਾਇਲ ਐਨਫੀਲਡ ਹੈ ਜੀ।
ਠੀਕ ਹੈ ਜੀ।
ਛੋਟੀ ਹੱਬ ਵਾਲਾ ਆਪਾਂ ਦੇ- ਕਹਿ- ਕਹਿੰਦੇ ਹੁੰਦੇ ਮੋਟਰਸਾਈਕਲ ਜਿਹਦੀਆਂ ਇੱਕ ਸਾਈਡ ਤੇ ਛੋਟੀ ਹੱਬ ਹੁੰਦੀ ਹੈ, ਇੱਕ ਪਾਸੇ ਵੱਡੀ ਹੱਬ ਹੁੰਦੀ ਹੈ।
ਠੀਕ ਹੈ।
ਇਹ ਜੈਨੂਅਨ ਹੈ, ਇਹਦਾ ਸਾਇਲੈਂਸਰ ਵੀ ਹੈਂਡਮੇਡ ਹੈ।
ਠੀਕ ਹੈ ਜੀ।
ਅ, ਇਹਦੀਆਂ ਨੌਬਸ ਵਗੈਰਾ ਸਭ ਓਰੀਜਨਲ ਹੈ।
ਓਕੇ।
ਤੇ ਆ ਹੈਗਾ B S A bond. ਇਹ ਉੱਨੀ ਸੌ ਪਚੱਤਰ ਮਾਡਲ ਹੈ।
ਠੀਕ ਹੈ ਜੀ। ਠੀਕ ਹੈ।
ਉਸ ਟਾਈਮ ਉੱਨੀ ਸੌ ਪਚੱਤਰ 'ਚ ਇਹ ਸਿੰਗਲ ਸ਼ੌਕਰ ਆਉਂਦਾ ਸੀਗਾ।
ਓਕੇ।
ਅੱਜ ਕੱਲ ਅੱਜ ਕੱਲ ਕੀ ਇਹ ਦੋ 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 ਸ਼ੌਕਰ ਆਉਂਦੇ ਆ, ਹਨਾ, ਤੇ ਵੱਡੀਆਂ ਬਾਈਕਾਂ 'ਚ ਇੱਕ ਹੀ ਸ਼ੌਕਰ ਆਉਂਦਾ ਹੈ।
ਹਾਂਜੀ।
ਇਹ ਪਚੱਤਰ 'ਚ ਇੱਕ ਸ਼ੌਕਰ ਆਉਂਦਾ ਸੀਗਾ ਵਿਚਾਲੇ।
ਠੀਕ ਹੈ। ਓਕੇ ਠੀਕ ਹੈ।
ਠੀਕ ਹੈ, ਉਸ ਤੋਂ ਬਾਅਦ ਆ ਤੁਹਾਡੇ ਪਿੱਛੇ ਖੜੀ ਹੈ, ਹੈ ਤਾਂ ਇਨਕੰਪਲੀਟ, ਇਹ ਮੈਂ ਕਰ ਰਿਹਾ ਸੀ ਤਿਆਰ। ਇਹ ਉੱਨੀ ਸੌ ਉਣੱਤਰ ਰਾਇਲ ਐਨਫੀਲਡ ਸ਼ੇਰਪਾ ਹੈ, ਜੋ ਮਿਲਟਰੀ ਵਾਲੇ ਯੂਜ਼ ਕਰਦੇ ਸੀਗੇ।
ਓਕੇ। ਠੀਕ ਹੈ। ਓਕੇ।
ਇਹ ਕੀ ਕਰਦੇ ਸੀ, ਜਦੋਂ ਵਾਰ ਹੁੰਦੀ ਸੀ, ਇਹਨੂੰ ਇਹ ਫੋਲਡੇਬਲ ਹੈ।
ਹਾਂਜੀ।
ਇਹਨੂੰ ਫੋਲਡ ਫੋਲਡ ਕਰਦੇ ਸੀਗੇ।
ਠੀਕ ਹੈ। ਜੀ।
ਫੋਲਡ ਕਰਕੇ ਪੈਰਾਸ਼ੂਟ ਨਾਲ ਸਿੱਟ ਦਿੰਦੇ ਸਿੱਟ ਦਿੰਦੇ ਸੀ ਥੱਲੇ ਇਹਨੂੰ।
ਅੱਛਾ।
ਥੱਲੇ ਇਹਨੂੰ ਉਹ ਖੋਲਦਾ ਸੀਗਾ, ਬੋਲਟ ਕਰਦਾ ਸੀ ਵਾਪਸ, ਕਿੱਕ ਮਾਰਦਾ ਸੀ ਤੇ ਲੈ ਜਾਂਦਾ ਸੀਗਾ।
ਠੀਕ ਹੈ। ਓਕੇ।
ਇਹ ਉਹ ਮਾਡਲ ਹੈ। ਇਹ ਮੇਰੀ ਉੱਨੀ ਸੌ ਪਚਾਸੀ ਬੁਲੇਟ ਹੈ ਜੋ ਮੈਂ ਆਪ ਬਣਾ ਰਿਹਾ ਸੀਗਾ ਜਦੋਂ ਮੈਂ ਸੀਗਾ ਜੈਪੁਰ।
ਠੀਕ ਹੈ। ਠੀਕ ਹੈ।
ਇਹ ਚ ਆਡੀ ਦਾ ਟਾਇਰ ਹੈ ਸਤਾਰਾਂ ਇੰਚਸ। ਇਹ ਚ ਵੀ ਤੁਸੀਂ ਦੇਖੋਗੇ ਸਿੰਗਲ ਸਵਿੰਗ ਆਰਮ ਹੈ, ਡਬਲ ਨਹੀਂ ਹੈ।
ਠੀਕ ਹੈ। ਹਾਂਜੀ।
ਇਸ ਪਾਸੇ ਆ ਕੇ ਤੁਸੀਂ ਦੇਖੋਗੇ ਤਾਂ ਤੁਹਾਨੂੰ ਸਿਰਫ ਅਲੋਏ ਦਿਖੂਗਾ, ਸਿੰਗਲ ਅਲੋਏ ਹੈ।
ਠੀਕ ਹੈ। ਓਕੇ। ਸਿੰਗਲ ਹੋਇਆ।
ਇਹ ਸਕਾਰਪੀਓ ਦਾ ਸ਼ੌਕਰ, ਫਰੰਟ ਸਸਪੈਂਸ਼ਨ ਦਾ ਸ਼ੌਕਰ ਲੱਗਿਆ ਹੋਇਆ ਇਹਦੇ ਵਿੱਚ।
ਠੀਕ ਹੈ। ਓਕੇ।
ਬਾਕੀ ਬਾਈਕਸ ਨਾਲੋਂ ਮੈਂ ਇਹਨੂੰ ਦੋ ਇੰਚ ਚੌੜੀ ਕੀਤੀ, ਫਰੇਮ ਚੌੜਾ ਕੀਤਾ ਇਹਦਾ।
ਠੀਕ ਹੈ। ਇਹ ਤੁਸੀਂ ਆਪ ਕਰ ਰਹੇ ਹੋ?
ਹਾਂ, ਇਹ ਮੈਂ ਆਪ ਕਰ ਰਿਹਾ ਸੀਗਾ।
ਠੀਕ ਹੈ।
ਤੇ ਰਾਜਦੂਤ ਦਾ ਫਰੰਟ ਜਿਹੜਾ ਹੈਗਾ ਇਹਦਾ, ਉਹ ਮੈਂ ਰਾਜਦੂਤ ਦਾ ਲਿੱਤਾ।
ਹੂੰ।
ਥੋੜਾ ਜਿਹਾ ਮੈਂ ਐਕਸਟੈਂਡ ਕੀਤਾ ਇਹਨੂੰ।
ਠੀਕ ਹੈ।
ਇਹ 'ਚ ਇੱਕੀ ਇੰਚੀ ਅਲੋਏ ਪਾਉਂਗਾ ਅੱਗੇ ਵਿਦ ਪਤਲਾ ਟਾਇਰ, ਤੇ ਪਿੱਛੇ ਆਹ।
ਠੀਕ ਹੈ ਜੀ। ਠੀਕ ਹੈ।
ਇਹਨੂੰ ਆਪਾਂ ਕਹਿ ਸਕਦੇ ਹਾਂ ਬੋਬਰ, ਅੱਜ ਅੱਜ ਕੱਲ ਦੇ ਹਿਸਾਬ ਨਾਲ ਇਹਨੂੰ ਆਪਾਂ ਕਹਿ ਸਕਦੇ ਹਾਂ ਬੋਬਰ।
ਬੋਬਰ।
ਹਾਂ, ਇਹ ਮੇਰੀ ਪੁਰਾਣੀ ਕਲੈਕਸ਼ਨ ਹੈ।
ਠੀਕ ਹੈ ਜੀ। ਹਾਂਜੀ।
ਇਹ ਮੈਂ ਪੁਸ਼ਤੈਨੀ ਨਹੀਂ ਵੀ ਹੈ ਹੈ ਨਹੀਂ ਸੀ ਇੱਥੇ ਸੀਗੀ, ਪਰ ਉਹ ਲੋਕ ਲੈ ਗਏ ਜਾਂ ਵਟਐਵਰ ਜੋ ਵੀ।
ਠੀਕ ਹੈ।
ਇਹ ਮੈਂ ਆਪ ਲੋਕਾਂ ਤੋਂ ਖਰੀਦ ਕੇ ਲੈ ਆਇਆ ਮੈਂ ਸਭ।
ਹੂੰ। ਸਾਰੀ ਆਪ ਕਲੈਕਸ਼ਨ ਕੀਤੀ ਹੈ।
ਹਾਂਜੀ, ਇਹ ਛੱਜ ਹੈ। ਅੱਜ ਕੱਲ ਤਾਂ ਰੱਸੀ ਨਾਲ ਬੁਣਿਆ ਛੱਜ ਹੁੰਦਾ।
ਹਾਂਜੀ। ਹਾਂਜੀ।
ਇਹ ਮਾਂਸ ਦੇ ਛਿੱਲੜ ਨਾਲ ਬੁਣਿਆ ਹੋਇਆ ਛੱਜ ਹੈ। ਜਿਹੜੀ ਤੁਸੀਂ ਆਹ ਚੀਜ਼ ਦੇਖੋਗੇ ਨਾ, ਇਹ ਮਾਂਸ ਹੈ, ਰੱਸੀ ਨਹੀਂ ਹੈ ਇਹ।
ਓਕੇ। ਹਾਂਜੀ। ਠੀਕ ਹੈ, ਰੱਸੀ ਨਹੀਂ ਹੈ।
ਸਲੂ ਆਂਦੇ ਸਲੂ ਪਹਿਲਾਂ।
ਸਲੂ ਸਲੂ।
ਠੀਕ ਹੈ ਜੀ।
ਹਲ ਜਿਹੜਾ ਆਪਾਂ ਅੱਜ ਕੱਲ੍ਹ ਉਹ ਦੇਖਦੇ ਹਾਂ ਵੀ ਗਿਫਟ ਕਰਦੇ ਆ, ਹਨਾ, ਉਵੇਂ ਹਲ ਹੈ, ਪਲਟੀ ਹਲ ਹੈ, ਜੂਲਾ ਹੈ, ਪੁਰਾਣੇ ਕੁਹਾੜਾ ਹੈ,
ਹਾਂਜੀ। ਹਾਂਜੀ ਹਾਂਜੀ। ਜੀ। ਹਾਂਜੀ।
ਬਿਜਾਈ ਵਾਲੀ ਮਸ਼ੀਨ ਆ ਉੱਪਰ ਆ, ਬਲਦਾਂ ਵਾਲਾ ਕਰਾਹਾ ਹੈ।
ਠੀਕ ਹੈ। ਕਿਰਾਇਆ ਆ ਗਿਆ। ਹੂੰ।
ਹਨਾ। ਉਹ ਲੱਕੜ ਵਾਲਾ ਜੱਫਾ ਕਹਿ ਲਓ ਜਾਂ ਦੰਦਰ ਜੋ ਵੀ ਆਪਾਂ ਕਹਿ ਦਿੰਦੇ ਉਹਨੂੰ, ਉਹ ਹੈ।
ਠੀਕ ਹੈ।
ਬਾਕੀ ਸਾਹਮਣੇ ਇਹ ਸਾਡੇ ਆਪਦੇ ਹੈ
ਜਿਵੇਂ ਆਹ ਪੁਰਾਣੀ ਹੇਰੋ ਆ ਜਿਵੇਂ
ਜਿਹੜੇ ਚਰਖੇ ਵਗੈਰਾ ਨੇ?
ਚਰਖੇ, ਇਹ ਸਾਡੇ ਆਪਦੇ ਹੈ।
ਓਕੇ।
ਊਠ ਵਾਲੇ ਆਪਾਂ ਕਹਿ ਦਿੰਦੇ ਕਾਠੀ ਇਸ ਪਾਸੇ ਕਾਰਨਰ 'ਚ।
ਹਾਂਜੀ। ਹਾਂਜੀ।
ਸਾਹਮਣੇ ਛੋਟੇ ਜਿਵੇਂ ਆਪਾਂ ਕਹਿ ਦਿੰਦੇ ਆ ਖੱਚਰ ਤਾਂ ਨਹੀਂ ਹੁੰਦਾ, ਛੋਟਾ ਘੋੜਾ, ਉਹਦੀ ਜਿਹੜੀ ਸੈਕਿੰਡ ਨੰਬਰ ਤੇ ਉਹ ਉਹ ਹੈਗੀ
ਠੀਕ ਹੈ।
ਕਾਠੀਆਂ, ਘੋੜੀਆਂ ਦੀ ਕਾਠੀਆਂ
ਠੀਕ ਹੈ।
ਘੋੜੀਆਂ ਦੀ ਕਾਠੀ। ਆ ਵੀ ਘੋੜੀ ਦੀ ਕਾਠੀ ਹੈ, ਉਹਦਾ ਸਾਰਾ ਲੈਦਰ ਦਾ ਸਮਾਨ ਉੱਥੇ ਪਿਆ।
ਹੂੰ।
ਇਹ ਅਸੀਂ ਲਾਵਾਂਗੇ ਹਜੇ।
ਠੀਕ। ਓਕੇ, ਹੌਲੀ ਹੌਲੀ ਚੱਲ ਰਿਹਾ ਕੰਮ
ਹਾਂਜੀ, ਯੈਸ, ਹਾਂ, ਕਿਉਂਕਿ ਸ਼ਿਫਟ ਕਰ ਰਹੇ ਹਾਂ ਸਮਾਨ, ਇੱਧਰ ਉੱਧਰ ਕਰ ਰਹੇ ਹਾਂ।
ਜੀ।
ਉਹ ਉਹਨਾਂ ਦੀ ਦਿਖਾਏ, ਉਹ ਘੋੜੀ ਦੀਆਂ ਥੱਲੇ ਪਈਆਂ ਜਿਹੜੀਆਂ।
ਪੈੜਾਂ,
ਯੈਸ, ਹਾਂ, ਨਾ ਨਾ ਨਾ, ਸਾਹਮਣੇ, ਯੈਸ, ਆ ਜੀ,
ਇਹ ਉਹਨੂੰ ਨਿਉਲ ਆਂਹਦੇ ਪੰਜਾਬੀ ਚ।
ਯੈਸ, ਹਾਂਜੀ ਹਾਂਜੀ
ਪਹਿਲਾਂ ਘੋੜੀ ਦੇ ਪੈਰਾਂ ਨੂੰ ਲਾ ਦਿੰਦੇ, ਜਿਵੇਂ ਘੋੜੀ ਹੌਲੀ ਹੌਲੀ ਪੱਠੇ ਖਾਂਦੀ ਤੁਰਦੀ, ਇਹ ਨਿਉਲ ਆਂਹਦੇ ਸੀ ਲੋਕ।
ਅੱਛਾ ਅੱਛਾ, ਨਿਉਲ ਆਉਂਦੀ ਹੈ, ਠੀਕ ਹੈ।
ਹਾਂਜੀ।
ਹਾਂਜੀ, ਜਿਵੇਂ ਆਹ ਲੱਗ ਗਿਆ ਥੋੜ੍ਹਾ
ਇੱਕ ਇੱਕ ਪਾਸੇ ਲੌਕ ਲੱਗ ਜਾਂਦਾ ਹੈ,
ਹਾਂਜੀ, ਇੱਧਰਲੇ
ਲੱਗੇ ਨੇ
ਇਸ ਪਾਸੇ ਲੌਕ ਲੱਗ
ਪਾਸੇ ਲੋਕ ਲੱਗ ਗਿਆ।
ਵੀ ਘੋੜੀ ਭੱਜਦੀ ਨਹੀਂ ਸੀ ਹੁੰਦੀ ਘੋੜੀ, ਜਿਵੇਂ
ਜਾਂਦਾ, ਇਸ ਪਾਸੇ ਆ ਭਾਈ,
ਠੀਕ ਹੈ।
ਹੌਲੀ ਹੌਲੀ ਐਂ ਚਰੀ ਜਾਂਦੀ, ਹੌਲੀ ਹੌਲੀ ਇੰਨੀ ਤੋ ਤੋਰਾ ਇੰਨਾ ਹੀ ਹੁੰਦਾ ਸੀ ਬਸ।
ਹੌਲੀ ਹੌਲੀ, ਬਿਲਕੁਲ।
ਓਕੇ, ਠੀਕ ਹੈ।
ਹਾਂਜੀ,
ਤੇ ਇਹ ਵਿੱਚ ਕੈਸਟਾਂ ਵੀ ਰੱਖੀਆਂ ਹੋਈਆਂ ਨੇ?
ਹਾਂ, ਯੈਸ,
ਠੀਕ ਹੈ।
ਜੋ ਚੀਜ਼ ਇੱਥੇ ਆ ਜਾਂਦੀ ਹੈ ਪੁਰਾਣੀ ਕੋਈ ਵੀ, ਜਿੱਥੋਂ ਵੀ ਇੱਥੇ ਆ ਜਾਂਦੀ ਹੈ, ਯੈਸ, ਮੈਂ ਪਹੁੰਚ ਜਾਂਦਾ ਉੱਥੇ, ਮੈਂ ਉਹਨੂੰ ਕਹਿਣਾ ਬਈ ਇਹ ਤਾਂ ਮੈਨੂੰ ਚਾਹੀਦੀ ਹੈ ਜੀ।
ਜਿੱਥੋਂ ਵੀ ਮਿਲਦੀ ਆ ਤੁਸੀਂ ਲੈ ਆਉਂਦੇ ਹੋ। ਵੀਰ ਜੀ, ਇਹ ਟਰੈਕਟਰ ਬਾਰੇ ਵੀ ਦੱਸਿਓ।
ਇਹ ਜੀ ਇਹ ਉੱਨੀ ਸੌ ਉਣਾਸੀ ਮਾਡਲ ਟਰੈਕਟਰ ਹੈ, ਰਾਇਲ ਪਾਵਰ ਮੇਜਰ ਹੈਗਾ ਜੀ, ਫੋਰਸ ਐਂਡ ਪਾਵਰ ਮੇਜਰ।
ਠੀਕ ਹੈ। ਠੀਕ ਹੈ ਜੀ।
ਇਹ ਬਾਵਨ ਪੁਆਇੰਟ ਅੱਠ ਐਚ ਪੀ ਦਾ ਟਰੈਕਟਰ ਹੁੰਦਾ ਸੀਗਾ, ਠੀਕ ਹੈ ਨਾ।
ਅੱਛਾ ਜੀ।
ਤੇ ਕੁਝ ਚੀਜ਼ਾਂ ਚੇਂਜ ਹੋਈਆਂ, ਜਿਵੇਂ ਇਹਦਾ ਸਾਇਲੈਂਸਰ ਨਹੀਂ ਮਿਲਿਆ ਮੈਨੂੰ, ਐਲਟਰਨੇਟਰ ਲਾਤਾ, ਪਰ ਇੱਥੇ ਲੱਗਿਆ ਹੋਇਆ ਸੀ ਡੈਨਮੋ, ਉਹਦਾ ਉਹਦਾ ਅੱਜ ਕੱਲ੍ਹ ਕੋਈ ਮਿਸਤਰੀ ਨਹੀਂ ਥਿਆਉਂਦਾ।
ਠੀਕ ਹੈ। ਠੀਕ। ਠੀਕ ਹੈ।
ਏਅਰ ਕਲੀਨਰ ਮੈਂ ਜੁਗਾੜਿਆ ਤਾਂ ਹੈ, ਪਰ ਇਹ ਮੈਨੂੰ ਥਿਆਇਆ ਨਹੀਂ, ਇਹ ਮੈਨੂੰ ਮੈਸੀ ਦਾ ਥਿਆਇਆ, Old model ਦਾ।
ਹੂੰ। ਠੀਕ। ਓਕੇ।
ਸੀਟ ਦਾ ਮੈਂ ਜੁਗਾੜ ਆਪ ਕੀਤਾ, ਮੈਨੂੰ ਸੀਟ ਥਿਆ ਗਈ ਸੀਗੀ, ਥੱਲੜਾ ਜਿਹੜਾ ਨਾਰਮਲ ਟਰੈਕਟਰ ਦਾ ਰੱਖ ਲਿਆ ਮੈਂ, ਪਰ ਇਹ ਜਿਹੜਾ ਆਪਾਂ ਕਹਿ ਦਿੰਦੇ ਬੱਠਲ, ਇਹ ਬੱਠਲ ਮੈਂ ਲੈ ਕੇ ਆਇਆ ਪੱਚੀ ਸੌ ਦਾ ਖਰੀਦ ਕੇ ਇਹ।
ਠੀਕ ਹੈ। ਹੂੰ। ਹੂੰ। ਓਕੇ, ਸੀਟ ਵਾਸਤੇ।
ਹਾਂ, ਯੈਸ, ਹਾਂ।
ਇਹਦੇ ਵੀਰ ਜੀ ਨੰਬਰ ਕਿੱਥੋਂ ਦਾ ਹੈ?
ਇਹ ਆਪਣੇ ਪਦਮਪੁਰ ਦਾ ਨੰਬਰ ਹੈਗਾ, ਇੱਥੇ ਆਪਣੇ ਗੰਗਾਨਗਰ ਹੀ।
ਠੀਕ ਹੈ। ਓਕੇ।
ਪਹਿਲਾਂ ਸਾਰਾ ਉੱਥੇ ਹੀ ਹੁੰਦਾ ਸੀ, ਗੰਗਾਨਗਰ ਹੀ ਹੁੰਦਾ, ਉਹ ਪਦਮਪੁਰ ਹੀ ਹੁੰਦਾ ਸੀਗਾ।
ਇਹ ਤੁਸੀਂ ਕਿੱਥੋਂ ਖਰੀਦਿਆ ਸੀ?
ਇਹ ਮੈਂ ਗੁਰਦਾਸ ਮਾਨ ਜੀ ਦਾ ਫੋਨ, ਉਹਨਾਂ ਦੀ ਟੀਮ ਦਾ ਫੋਨ ਆਇਆ ਕਿ ਐਂ ਕਰਕੇ ਅਸੀਂ ਸ਼ੂਟ ਕਰਨਾ ਹੈ, ਤੁਸੀਂ ਆਓ।
ਠੀਕ ਹੈ।
ਅਸੀਂ ਗਏ ਹੋਏ ਸੀ ਜੈਪੁਰ, ਜਿਹੜਾ ਸਾਡਾ ਉੱਥੇ ਮਕਾਨ ਹੈਗਾ, ਤੇ ਉੱਥੋਂ ਆਉਂਦੇ ਹੋਏ ਰਾਹ 'ਚ ਇਹ ਮੈਨੂੰ ਇੱਥੇ ਕੇਲਣੀਆਂ ਪਿੰਡ ਹੈ ਪੱਲੂ ਕੋਲੇ, ਇਹ ਉੱਥੇ ਆ ਰਿਹਾ ਲੈ ਕੇ ਕੋਈ ਬੰਦਾ ਨਾ ਡਰਾਈਵਰ, ਤੇ ਮੈਂ ਉਹਨੂੰ ਕਿਹਾ, ਮੈਂ ਕਿਹਾ ਵੀ ਕਿਹਦਾ ਇਹ ਹੈ ਕੀ, ਮਤਲਬ ਪਹਿਲਾਂ ਮੈਨੂੰ ਇਹ ਪੁੱਛਿਆ ਵੀ ਮੈਂ ਕਦੇ ਦੇਖਿਆ ਨਹੀਂ ਸੀ ਇਹਨੂੰ, ਕਿਉਂਕਿ ਇਹਦੇ ਵਿੱਚ ਕੀ ਹੈ, ਛੱਤੀ ਸੌ ਦੇ ਰਿਮ ਤੇ ਟਾਇਰ ਪਾ ਰੱਖੇ ਹੈ, ਮਡਗਾੜ ਵੀ ਛੱਤੀ ਸੌ ਵਾਲੇ ਪਾ ਰੱਖੇ ਸੀਗੇ, ਵੈਸੇ ਇਹਦੇ ਪਤਲੇ ਟਾਇਰ ਹੁੰਦੇ ਸੀ ਉੱਚੇ।
ਓਕੇ। ਠੀਕ ਹੈ। ਹਾਂਜੀ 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 ਹਾਂਜੀ। ਠੀਕ ਹੈ। ਹੂੰ। ਹੂੰ। ਠੀਕ ਹੈ। ਠੀਕ ਹੈ।
ਤੇ ਮੈਂ ਉਹਨੂੰ ਰੋਕ ਲਿਆ, ਮੈਂ ਕਿਹਾ ਕਿਹਦਾ ਇਹ? ਕਹਿੰਦਾ ਯਾਰ ਕੰਪਨੀ ਲੈ ਕੇ ਜਾਂਦੇ ਆ।
ਹੂੰ।
ਮੈਂ ਕਿਹਾ ਹੈ ਕਿਹਦਾ? ਕਹਿੰਦਾ ਫਲਾਨਾ ਸਿੰਘ ਕੋਈ ਰਾਮੂ ਰਾਮ ਕਰਕੇ ਕੋਈ ਸੀਗਾ।
ਹੂੰ।
ਤੇ ਮੈਂ ਕਿਹਾ ਯਾਰ ਉਹਦਾ ਨੰਬਰ ਦਿਓ ਮੈਨੂੰ।
ਹੂੰ।
ਉਹ ਕਹਿੰਦਾ ਤੁਸੀਂ ਨਾ ਕੰਪਨੀ ਦਾ ਨੰਬਰ ਲੈ ਲਓ। ਮੈਂ ਕਿਹਾ ਤੂੰ ਮੈਨੂੰ ਉਹਦਾ ਨੰਬਰ ਦੇ।
ਠੀਕ ਹੈ। ਠੀਕ ਹੈ।
ਫਿਰ ਉਹਨੇ ਫੋਨ ਲਾ ਕੇ ਦਿੱਤਾ, ਕਹਿੰਦਾ, ਮੈਂ ਕਿਹਾ ਵੀ ਕਿੰਨੇ ਪੈਸੇ ਮੰਗਦਾ?
ਹੂੰ।
ਤੇ ਉਹ ਕਹਿੰਦਾ ਪੁ- ਪੁੱਛ ਕੇ ਦੱਸਦਾ। ਫਿਰ ਉਹਨੇ ਕੰਪਨੀ ਨੂੰ ਫੋਨ ਕੀਤਾ, ਕੰਪਨੀ ਦਾ ਫੋਨ ਮੇਰੇ ਕੋਲ ਆਇਆ।
ਹੂੰ। ਹੂੰ।
ਕਹਿੰਦਾ ਬਈ ਲੱਖ ਰੁਪਏ ਮੰਗਦਾ ਮੈਂ ਤਾਂ।
ਠੀਕ ਹੈ।
ਮੈਂ ਕਿਹਾ ਜੀ ਵਾਜਿਬ ਦੱਸੋ, ਕੈਸ਼ ਦਊਂਗਾ ਹੁਣੇ।
ਹੂੰ। ਹੂੰ।
ਜਵਾਕ ਮੇਰੇ ਨਾਲ ਕਾਰ ਚ, ਜਵਾ ਜਵਾਕ ਮੇਰਾ ਕਰ ਰਹੇ ਵੇਟ, ਕਿਆ ਹੋਊਗਾ, ਚੱਲੀਏ।
ਠੀਕ। ਹੂੰ।
ਤੇ ਮੈਂ ਉਹਦੇ ਨਾਲ ਬਹਿਸ ਕਰ ਰਿਹਾ, ਮੈਂ ਤਾਂ ਇੰਨੇ ਦਊਂਗਾ ਰੋਡ ਤੇ ਔਨ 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 ਮਤਲਬ ਰੋਡ ਹੀ, ਕਿਤੇ ਉਹ ਨਹੀਂ।
ਰੋਡ ਹੀ।
ਫਿਰ ਉਹ ਕਹਿੰਦਾ ਤੁਸੀਂ ਐ ਕਰੋ, ਰਾਵਸਰ ਆ ਜਾਓ।
ਠੀਕ ਹੈ।
ਮੈਂ ਕਿਹਾ ਨਹੀਂ, ਪਹਿਲਾਂ ਤਾਂ ਮੈਂ ਕਿਹਾ ਫਾਈਨਲ ਕਰ ਮੇਰੇ ਨਾਲ।
ਹੂੰ।
ਤੇ ਫਿਰ ਕਹਿੰਦਾ ਚਲੋ ਨੱਬੇ ਦਾ।
ਠੀਕ ਹੈ।
ਮੈਂ ਕਿਹਾ ਨਹੀਂ, ਜ਼ਿਆਦਾ ਹੈ।
ਹੂੰ।
ਤੋ ਮੈਂ ਕਿਹਾ ਤੋ ਤੋਲ ਕੇ ਦੇ ਦੇ।
ਠੀਕ ਹੈ।
ਕਹਿੰਦਾ ਨਹੀਂ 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 ਯਾਰ। ਫਿਰ ਮੈਂ ਉੱਥੇ ਗਏ, ਉੱਥੇ ਕਰ ਕਰਾ ਕੇ ਮੈਂ ਪੈਂਹਠ ਹਜ਼ਾਰ ਦਾ ਇਹਨੂੰ ਪਰਚੇਜ਼ ਕੀਤਾ।
ਪਰਚੇਜ ਕੀਤਾ। ਓਕੇ।
ਹੱਥੋਂ ਹੱਥ ਮੈਂ ਇੱਥੋਂ ਫੋਨ ਮਾਰਿਆ, ਮੈਂ ਕਿਹਾ ਡਰਾਈਵਰ ਬਈ ਆ ਜਾ।
ਹੂੰ।
ਡਰਾਈਵਰ ਹੱਥੋਂ ਅੱਜ ਅਸੀਂ ਡੇਢ ਦੋ ਘੰਟੇ ਉੱਥੇ ਹੀ ਖੜੇ ਆਂ।
ਅੱਛਾ।
ਫਿਰ ਇਹਨੂੰ ਨਾਲ ਹੀ ਲੈ ਕੇ ਆ ਗਿਆ ਮੈਂ ਇੱਥੇ ਘਰੇ।
ਨਾਲ ਹੀ ਲੈ। ਓਕੇ।
ਇਹ ਸਟਾਰਟ ਕਿਵੇਂ ਹੁੰਦਾ, ਇੱਕ ਚੀਜ਼ ਬਹੁਤ ਵਧੀਆ ਚੀਜ਼ ਆ।
ਹਾਂਜੀ।
ਅੱਜ ਕੱਲ ਤਾਂ ਕੀ ਹੁੰਦਾ, ਆਪਾਂ ਸੈਲਫ ਮਾਰਦੇ ਆ ਤੇ ਉਹ ਜਿਹੜੀ ਘੁੱਗੀ ਜੀ ਹੁੰਦੀ ਉਹ ਆਪੇ ਆ ਜਾਂਦੀ ਹੈ ਫਲਾਈਵੀਲ ਦੇ ਨਾਲ।
ਹੂੰ। ਹੂੰ। ਜੀ।
ਆਪਣੇ ਇਹਦੇ ਆਪਾਂ ਜਦੋਂ ਸੈਲਫ ਮਾਰਾਂਗੇ ਤਾਂ ਆਹ ਲੀਵਰ ਹੈ, ਇਹਨੂੰ ਆਪਾਂ ਸਿਰਫ ਸੈਲਫ ਮਾਰਾਂਗੇ ਨਾ ਤਾਂ ਸਿਰਫ ਘੁੰਮੂਗਾ ਆਹ ਆ ਆ ਆ ਚੀਜ਼, ਮੋਟਰ ਘੁੰਮੂਗੀ ਸਿਰਫ।
ਹਾਂਜੀ। ਠੀਕ ਹੈ। ਅੱਛਾ।
ਤੇ ਜਦੋਂ ਆਪਾਂ ਇਹਨੂੰ ਐ ਪ੍ਰੈਸ ਕਰਾਂਗੇ ਨਾ, ਆਹ ਦੇਖੋ, ਤਾਂ ਜਿਹੜੀ ਉਹ ਘੁੱਗੀ ਹੈ ਉਹ ਟੱਚ ਹੋਊਗੀ ਨਾਲ, ਤੇ ਇਹਨੂੰ ਪ੍ਰੈਸ ਕਰਕੇ ਫੇਰ ਮਾਰਨਾ ਪੈਂਦਾ ਸੈਲਫ, ਫੇਰ ਸਟਾਰਟ ਹੁੰਦਾ।
ਠੀਕ ਹੈ। ਹਾਂ। ਹੂੰ। ਠੀਕ ਹੈ। ਓਕੇ। ਫਿਰ ਸਟਾਰਟ ਹੁੰਦਾ, ਡਾਇਰੈਕਟ ਨਹੀਂ ਹੁੰਦਾ।
ਹਾਂ, ਮਿਸਤਰੀ ਕੋਲ ਲੈ ਕੇ ਗਏ, ਉਹ ਉਹਦਾ ਸੈਲਫ ਮਾਰ ਜਾਂ ਬਾਈ ਸਾਹਿਬ ਸਟਾਰਟ ਨਹੀਂ ਹੁੰਦਾ।
ਹੂੰ।
ਮੈਂ ਕਿਹਾ ਯਾਰ ਐਂ ਕਿਵੇਂ ਹੋ ਸਕਦਾ? ਮੈਂ ਕਿਹਾ ਮੈਂ ਤਾਂ ਸਟਾਰਟ ਲੈ ਕੇ ਆਇਆ ਇਹਨੂੰ।
ਹਾਂ, ਚੱਲਿਆ ਹੁੰਦਾ।
ਤੇ ਚੰਗਾ ਮਿਸਤਰੀ ਨਾ, ਕਿਉਂਕਿ ਪਰ ਪਰ ਕਦੇ ਕੰਮ ਹੀ ਨਹੀਂ ਕੀਤਾ।
ਹੂੰ।
ਮੈਂ ਗਿਆ, ਮੈਂ ਜਾ ਕੇ ਐ ਕੀਤਾ, ਕਹਿੰਦਾ ਯਾਰ ਕਿਵੇਂ ਸਟਾਰਟ ਕੀਤਾ? ਮੈਂ ਕਿਹਾ ਐਵੇਂ।
ਓਕੇ, ਇਹ ਵੀ ਇਹਦੀ ਖਾਸੀਅਤ ਆ।
ਕਹਿੰਦਾ ਯਾਰ, ਕਹਿੰਦਾ ਇਹ ਵੀ ਹਾਂ ਇੱਕ ਡਿਫਰੈਂਟ ਚੀਜ਼।
ਠੀਕ ਹੈ।
ਇਹਦਾ ਡਾਇਫਰਾਮ ਹੁੰਦਾ ਸੀ ਪੰਪ, ਜਿਹੜਾ ਜਿਹੜਾ ਪੰਪ ਹੁੰਦਾ ਸੀਗਾ, ਪਰ ਟਾਈਮ ਦੇ ਹਿਸਾਬ ਨਾਲ ਇਹਨੂੰ ਆਪੇ ਲੋਕਾਂ ਨੇ ਕੀਤਾ ਮੋਡੀਫਾਈ।
ਓਕੇ। ਹਾਂਜੀ।
ਹੁਣ ਇਹ ਚ ਹਿੰਦੁਸਤਾਨ ਦਾ ਪੰਪ ਲੱਗਿਆ ਹੋਇਆ, ਹਿੰਦੁਸਤਾਨ ਟਰੈਕਟਰ ਆਉਂਦਾ ਜੋ, ਉਹ ਉਹਦਾ ਪੰਪ ਲੱਗਿਆ ਹੋਇਆ।
ਹੂੰ। ਠੀਕ ਹੈ। ਹੂੰ। ਉਹਦਾ ਪੰਪ ਲੱਗਿਆ।
ਯੈਸ, ਹਾਂ, ਯੈਸ ਯੈਸ ਯੈਸ, ਹਾਂ, ਯੈਸ,
ਚਲੋ ਬਹੁਤ ਵਧੀਆ ਵੀਰੇ, ਤੁਸੀਂ ਹੌਲੀ ਹੌਲੀ ਕਲੈਕਸ਼ਨ ਕਰ ਰਹੇ ਹੋ, ਚੀਜ਼ਾਂ ਨਾਲ ਨਾਲ ਜੁੜ ਰਹੀਆਂ ਨੇ। ਤੇ ਬਾਕੀ ਵੀਰ ਜੀ, ਤੁਸੀਂ ਆਪਣਾ ਕੰਟੈਕਟ ਨੰਬਰ ਵੀ ਸ਼ੇਅਰ ਕਰ ਦਿਓ ਜੇ ਕੋਈ ਦੋਸਤ ਮਿੱਤਰ ਕੋਲ ਕੋਈ ਪੁਰਾਣੀ ਚੀਜ਼ ਆ।
ਹਾਂ, ਯੈਸ ਯੈਸ। ਮੇਰਾ ਨੰਬਰ ਹੈ nine five four nine double zero double zero double nine.
ਜੀ। ਜੀ। Okay, thank you.
ਹਾਂਜੀ, Okay.